ਦੋਸਤੋ, ਮੈਂ ਤੁਹਾਡਾ ਹੋਸਟ ਦਵਿੰਦਰਪਾਲ। ਅੱਜ ਹਫ਼ਤਾਵਾਰੀ ਪ੍ਰੋਗਰਾਮ 'ਚ ਮੈਂ ਸੰਪਾਦਕੀ ਸਮਕਾਲ ਦਾ ਭਾਗ ਸੋਲ੍ਹਵਾਂ ਲੈ ਕੇ ਹਾਜ਼ਰ ਹਾਂ। Punjabi tribune, Jagbani, Ajit, Punjabi Jagran, Spokesman ਅਤੇ ਨਵਾਂ ਜ਼ਮਾਨਾ ਦੀਆਂ ਸੰਪਾਦਕੀਆਂ 'ਚ ਲੰਘੇ ਹਫ਼ਤੇ ਦੌਰਾਨ ਡੋਨਲਡ ਟਰੰਪ ਅਮਰੀਕਾ ਦੇ ਨਵੇਂ ਰਾਸ਼ਟਰਪਤੀ ਵਜੋਂ ਮਾਰੀ ਬਹੁਤ ਧਮਾਕੇਦਾਰ ਐਂਟਰੀ, Shiromani Akali Dal ਦਾ ਅਮੁੱਕ ਵਿਵਾਦ, ਮੋਦੀ ਸਰਕਾਰ ਤੇ ਕਿਸਾਨਾਂ ਵਿਚਕਾਰ ਗੱਲਬਾਤ ਦੀ ਸ਼ੁਰੂਆਤ, ਆਵਾਰਾ ਕੁੱਤਿਆਂ ਤੇ ਚੀਨੀ ਡੋਰ ਦਾ ਕਹਿਰ, ਦਿੱਲੀ ਵਿਧਾਨ ਸਭਾ ਚੋਣਾਂ ਵਿੱਚ ਮੁਫਤ ਰਿਉੜੀਆਂ, ਔਰਤਾਂ ਦੀ ਸੁਰੱਖਿਆ ਅਤੇ ਠੱਪ ਪਏ ਲੋਕਪਾਲ ਦੇ ਮੁੱਦੇ ਵਿਚਾਰੇ ਗਏ। ਮੰਦੜੇ ਹਾਲੀਂ ਹੋਇਆ Shiromani Akali Dal ਅਜੇ ਲੀਹਾਂ ਉੱਤੇ ਪੈਣ ਤੋਂ ਕੋਹਾਂ ਦੂਰ ਜਾਪਦਾ ਹੈ। ਹੁਣ ਪਾਰਟੀ ਦੀ ਨਵੇਂ ਸਿਰਿਓਂ ਮੈਂਬਰਸ਼ਿਪ ਦੇ ਮਾਮਲੇ ਤੇ ਵਿਵਾਦ ਖੜ੍ਹਾ ਹੋ ਗਿਆ। ਇਸ ਬਾਰੇ ਟਿੱਪਣੀ ਸਿਰਫ ਰੋਜ਼ਾਨਾ ਸਪੋਕਸਮੈਨ ਵੱਲੋਂ ਆਈ ਹੈ। ਅਖਬਾਰ ਲਿਖਦਾ ਹੈ ਕਿ ਸੁਖਬੀਰ ਸਿੰਘ ਬਾਦਲ ਦਾ ਧੜਾ ਅਜੇ ਵੀ ਸੱਚ ਪਛਾਣਨ ਤੋਂ ਇਨਕਾਰੀ ਹੈ। ਅਕਾਲ ਤਖਤ ਪ੍ਰਤੀ ਪੂਰੀ ਤਰ੍ਹਾਂ ਸਮਰਪਿਤ ਹੋਣ ਅਤੇ ਸਿੰਘ ਸਾਹਿਬਾਨ ਦੇ ਫੈਸਲੇ ਸਿਰ ਮੱਥੇ ਕਬੂਲਣ ਦੇ ਦਾਅਵੇ ਕਰਨ ਵਾਲੀ ਧਿਰ ਪਿਛਲੇ ਡੇਢ ਮਹੀਨੇ ਤੋਂ ਚਲਾਕੀਆਂ ਖੇਡ ਰਹੀ ਹੈ। ਇਹੀ ਇਸ ਦੀ ਸ਼ਾਖ ਨੂੰ ਲਗਾਤਾਰ ਖੋਰਾ ਲਾ ਰਹੀਆਂ ਨੇ। ਅਖਬਾਰ ਸਵਾਲ ਕਰਦਾ ਹੈ ਕਿ ਜੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਗਏ ਤਾਂ ਫਿਰ ਸਿਆਸੀ ਮਾਨਤਾ ਦਾ ਖਤਮ ਹੋਣ ਦਾ ਭੈ ਕਿਉਂ ਹੈ? ਅਖਬਾਰ ਪੁੱਛਦਾ ਹੈ ਕਿ ਅਕਾਲ ਤਖਤ ਦੀ ਹੁਕਮ ਅਦੂਲੀ ਕਾਰਨ ਜਿਹੜੀਆਂ ਰਾਜਸੀ, ਧਾਰਮਿਕ ਅਤੇ ਇਖਲਾਕੀ ਸਾਖ ਸਾਖ ਖੁਰਦੀ ਰਹੀ ਖੁਰ ਰਹੀ ਹੈ, ਕੀ ਇਸ ਅਕਾਲੀ ਧਿਰ ਨੇ ਉਸ ਬਾਰੇ ਕੁਝ ਸੋਚਿਆ? ਅਖਬਾਰ ਨੇ ਪਹਿਲਾਂ ਵੀ ਅਕਾਲੀ ਲੀਡਰਸ਼ਿਪ ਨੂੰ ਪੰਥ ਪ੍ਰਸਤੀ ਵੱਲ ਮੁੜਨ ਦੀ ਸਲਾਹ ਦਿੱਤੀ ਸੀ। ਹੁਣ ਇਸੇ ਤਰ੍ਹਾਂ ਦੀ ਸਲਾਹ ਅਖਬਾਰ ਨੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਵਾਲੇ ਨਾਲ ਉੱਥੋਂ ਦੀ ਪੰਥਕ ਲੀਡਰਸ਼ਿਪ ਨੂੰ ਦਿੱਤੀ ਹੈ। ਹਰਿਆਣਾ ਕਮੇਟੀ ਦੀਆਂ ਚੋਣਾਂ ਵਿੱਚ ਚਾਲੀ ਵਿੱਚੋਂ ਬਾਈ ਆਜ਼ਾਦ ਉਮੀਦਵਾਰ ਜਿੱਤੇ ਨੇ। ਜਗਦੀਸ਼ ਸਿੰਘ ਝੀਂਡਾ ਦੇ ਪੰਥਕ ਦਲ ਨੂੰ ਨੌਂ, ਬਾਦਲ ਅਕਾਲੀ ਦਲ ਦੇ ਹਮਾਇਤੀ ਹਰਿਆਣਾ ਸਿੱਖ ਪੰਥਕ ਦਲ ਨੂੰ ਛੇ ਅਤੇ ਦੀਦਾਰ ਸਿੰਘ ਨਲਵੀ ਦੀ ਸਿੱਖ ਸਮਾਜ ਸੰਸਥਾ ਨੂੰ ਤਿੰਨ ਸੀਟਾਂ ਮਿਲੀਆਂ। ਅਖਬਾਰ ਖੁਲਾਸਾ ਕਰਦਾ ਹੈ ਕਿ ਹਰਿਆਣਾ ਵਿੱਚ ਚਾਰ ਲੋਕ ਸਭਾ ਹਲਕਿਆਂ ਅੰਬਾਲਾ, ਕੁਰੂਕਸ਼ੇਤਰ, ਕਰਨਾਲ ਤੇ ਸਿਰਸਾ ਵਿੱਚ ਸਿੱਖ ਵੋਟਰ ਫੈਸਲਾਕੁੰਨ ਤਾਦਾਦ ਵਿੱਚ ਹੋਣ ਦੇ ਬਾਵਜੂਦ ਹਰਿਆਣਾ ਕੋਈ ਵੀ ਸਿੱਖ ਵਜ਼ੀਰ ਨਹੀਂ ਹੈ।
ਸਿਰਫ ਇੱਕ ਪਗੜੀਧਾਰੀ ਸਿੱਖ ਹੀ ਵਿਧਾਇਕ ਹੈ। ਇਹ ਸਥਿਤੀ ਦਰਸਾਉਂਦੀ ਹੈ ਕਿ ਸਿੱਖ ਭਾਈਚਾਰੇ ਅੰਦਰ ਵੰਡੀਆਂ ਕਾਰਨ ਸਿਆਸੀ ਅਹਿਮੀਅਤ ਗੁਆਚ ਗਈ ਹੈ। ਹੁਣ ਗੁਆਚੀ ਅਹਿਮੀਅਤ ਦੀ ਬਹਾਲੀ ਲਈ ਹਰਿਆਣਾ ਕਮੇਟੀ ਸਹਾਈ ਹੋ ਸਕਦੀ ਹੈ। ਇਸ ਲਈ ਕਮੇਟੀ ਦੇ ਨਵੇਂ ਚੁਣੇ ਮੈਂਬਰਾਂ ਨੂੰ ਚੌਧਰ ਪਿੱਛੇ ਦੌੜਨ ਦੀ ਥਾਂ ਪੰਥ ਪ੍ਰਸਤੀ ਵਾਲਾ ਜਜ਼ਬਾ ਦਿਖਾਉਣਾ ਚਾਹੀਦਾ ਹੈ। ਮੋਦੀ ਸਰਕਾਰ ਅਤੇ ਕਿਸਾਨਾਂ ਵਿਚਕਾਰ ਚੱਲ ਰਹੀ ਖੜੋਤ ਟੁੱਟਣ ਬਾਰੇ ਚਰਚਾ ajit ਅਤੇ punjabi tribune ਨੇ ਕੀਤੀ ਹੈ। ajit ਲਿਖਦਾ ਹੈ ਕਿ ਹੁਣ ਕਿਸਾਨਾਂ ਅਤੇ ਸਰਕਾਰ ਵਿਚਕਾਰ ਗੱਲਬਾਤ ਦਾ ਰਾਹ ਖੁੱਲ੍ਹ ਗਿਆ, ਪਰ ਜੇ ਦੋਵੇਂ ਧਿਰਾਂ ਤਰਕ ਸੰਗਤ ਪਹੁੰਚ ਅਪਣਾਉਣ ਤਾਂ ਹੀ ਐਮ ਐਸ ਪੀ ਦੀ ਕਾਨੂੰਨੀ ਗਰੰਟੀ ਦੇ ਮੁੱਦੇ ਤੇ ਸਾਰਥਕ ਹੱਲ ਨਿਕਲ ਸਕਦਾ ਹੈ। ਨਾਲ ਹੀ ਅਖਬਾਰ ਨੇ ਲਿਖਿਆ ਹੈ ਕਿ ਹੁਣ ਹਰਿਆਣਾ ਬਾਰਡਰ ਤੇ ਆ ਰਹੀ ਆਵਾਜਾਈ ਦੀ ਸਮੱਸਿਆ ਵੱਲ ਵੀ ਤਵੱਜੋ ਦੇਣੀ ਚਾਹੀਦੀ ਹੈ। punjabi tribune ਨੇ ਲਿਖਿਆ ਹੈ ਕਿ ਹੁਣ ਖੜੋਤ ਟੁੱਟਦੀ ਨਜ਼ਰ ਆ ਰਹੀ ਹੈ, ਪਰ ਕਿਸਾਨ ਮੰਗਾਂ ਉੱਪਰ ਸਹਿਮਤੀ ਦੀ ਉਮੀਦ ਨਿਰੀ ਖੁਸ਼ਫਹਿਮੀ ਸਾਬਤ ਹੋ ਸਕਦੀ ਹੈ। ਇਸ ਦਾ ਸਿੱਧਾ ਅਤੇ ਸਪਸ਼ਟ ਅਰਥ ਇਹ ਹੈ ਕਿ ਕੇਂਦਰ ਸਰਕਾਰ ਤੇ ਭਰੋਸਾ ਨਹੀਂ ਕੀਤਾ ਜਾ ਸਕਦਾ। ਉਂਝ ਵੀ ਕੇਂਦਰ ਸਰਕਾਰ ਨੇ ਗੱਲਬਾਤ ਲਈ ਡੱਲੇਵਾਲ ਅਤੇ ਪੰਧੇਰ ਧਿਰਾਂ ਨੂੰ ਹੀ ਸੱਦਾ ਭੇਜਿਆ ਹੈ। ਸਭ ਤੋਂ ਵੱਡੀ ਧਿਰ ਸੰਯੁਕਤ ਕਿਸਾਨ ਮੋਰਚੇ ਨੂੰ ਇਸ ਗੱਲਬਾਤ ਤੋਂ ਬਾਹਰ ਰੱਖਿਆ ਗਿਆ ਹੈ। punjabi tribune ਆਪਣੇ ਪਹਿਲੇ ਸੰਪਾਦਕੀਆਂ ਵਿੱਚ ਕਿਸਾਨ ਏਕੇ ਬਾਰੇ ਲਗਾਤਾਰ ਗੱਲ ਕਰਦਾ ਰਿਹਾ, ਪਰ ਅਖਬਾਰ ਨੇ ਕਦੀ ਇਹ ਨਿਸ਼ਾਨਦੇਹੀ ਨਹੀਂ ਕੀਤੀ ਕਿ ਏਕੇ ਵਿੱਚ ਰੋੜਾ ਕੌਣ ਬਣ ਰਿਹਾ ਹੈ। ਖਬਰਾਂ ਦੱਸਦੀਆਂ ਨੇ ਕਿ ਡੱਲੇਵਾਲ ਅਤੇ ਪੰਧੇਰ ਪੰਧੇਰ ਧਿਰ ਏਕੇ ਦੀ ਗੱਲ ਤਾਂ ਕਰਦੀ ਹੈ, ਪਰ ਇਸ ਧਿਰ ਨੇ ਏਕੇ ਲਈ ਕੋਈ ਸੁਹਿਰਦਤਾ ਨਹੀਂ ਦਿਖਾਈ। ਹੁਣ ਕੇਂਦਰ ਸਰਕਾਰ ਦੇ ਗੱਲਬਾਤ ਦੇ ਸੱਦੇ ਤੋਂ ਬਾਅਦ ਇਸ ਧਿਰ ਦਾ ਜੋ ਵਿਵਹਾਰ ਸਾਹਮਣੇ ਆ ਰਿਹਾ ਹੈ, ਉਸ ਤੋਂ ਕੋਈ ਸ਼ੱਕ ਨਹੀਂ ਰਹਿ ਜਾਂਦਾ ਕਿ ਇਹ ਧਿਰ ਏਕਾ ਨਹੀਂ ਚਾਹੁੰਦੀ, ਬਲਕਿ ਸੰਯੁਕਤ ਕਿਸਾਨ ਮੋਰਚੇ ਨੂੰ ਆਪਣੀ ਪੂਛ ਬਣਾਉਣ ਤੇ ਤੁਲੀ ਹੋਈ ਹੈ। ਪਿਛਲੇ ਕੁਝ ਹਫ਼ਤਿਆਂ ਦੌਰਾਨ ਆਵਾਰਾ ਕੁੱਤਿਆਂ ਦੇ ਹਮਲਿਆਂ ਅਤੇ ਚੀਨੀ ਡੋਰ ਕਾਰਨ ਵਾਪਰ ਰਹੀਆਂ ਘਟਨਾਵਾਂ ਬਾਰੇ ਖਬਰਾਂ ਲਗਾਤਾਰ ਆ ਰਹੀਆਂ ਨੇ। ਇਸ ਹਫ਼ਤੇ ਇਹਨਾਂ ਮੁੱਦਿਆਂ ਬਾਰੇ ਚਰਚਾ ajit, Punjabi jagran ਅਤੇ jagbani ਨੇ ਚਲਾਈ ਹੈ। ਕੁੱਤਿਆਂ ਦੇ ਹਮਲਿਆਂ ਬਾਰੇ Punjabi jagran ਲਿਖਦਾ ਹੈ ਕਿ ਦਿਲ ਦਹਿਲਾਉਣ ਵਾਲੀਆਂ ਇਹ ਘਟਨਾਵਾਂ ਰੋਕਣ ਲਈ ਬਾਕਾਇਦਾ ਯੋਜਨਾਬੰਦੀ ਦੀ ਲੋੜ ਹੈ। ajit ਲਿਖਦਾ ਹੈ ਕਿ ਇਹ ਮਾਮਲਾ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਕਈ ਵਾਰੀ ਪੁੱਜਣ ਦੇ ਬਾਵਜੂਦ ਜਿਉਂ ਦਾ ਤਿਉਂ ਬਰਕਰਾਰ ਹੈ। ਇਸ ਬਾਰੇ ਹੁਣ ਕੋਈ ਪ੍ਰਭਾਵੀ ਨੀਤੀ ਬਣਨੀ ਚਾਹੀਦੀ ਹੈ। ਚੀਨੀ ਡੋਰ ਦੇ ਕਹਿਰ ਬਾਰੇ jagbani ਲਿਖਦਾ ਹੈ ਕਿ ਪਾਕਿਸਤਾਨੀ ਪੰਜਾਬ ਵਿੱਚ ਇਸ ਸਮੱਸਿਆ ਦੇ ਹੱਲ ਲਈ ਸਖਤ ਸਜ਼ਾਵਾਂ ਅਤੇ ਜੁਰਮਾਨੇ ਤੈਅ ਕੀਤੇ ਗਏ ਨੇ। ਆਪਣੇ ਪੰਜਾਬ ਵਿੱਚ ਭਾਵੇਂ ਚੀਨੀ ਡੋਰ ਤੇ ਪਾਬੰਦੀ ਲਾਈ ਹੈ, ਪਰ ਇਹ ਪਾਬੰਦੀ ਢੰਗ ਨਾਲ ਲਾਗੂ ਨਹੀਂ ਕੀਤੀ ਜਾ ਰਹੀ। ਇਸੇ ਦਾ ਨਤੀਜਾ ਹੈ ਕਿ ਨਿਤ ਦਿਨ ਮਾੜੀਆਂ ਘਟਨਾਵਾਂ ਵਾਪਰ ਰਹੀਆਂ ਹਨ। punjabi tribune ਨੇ ਪ੍ਰਸ਼ਾਸਨ ਅਤੇ ਪੁਲਿਸ ਵੱਲੋਂ ਖੇਡ ਮੇਲੇ ਲਾਉਣ ਦੀ ਸ਼ਲਾਘਾ ਕਰਦਿਆਂ ਲਿਖਿਆ ਕਿ ਨੌਜਵਾਨ ਇਸ ਵਕਤ ਨਸ਼ਿਆਂ ਅਤੇ ਹੋਰ ਬਹੁਤ ਸਾਰੀਆਂ ਚੁਣੌਤੀਆਂ ਦੀ ਮਾਰ ਹੇਠ ਹਨ।
ਅਜਿਹੇ ਯਤਨ ਪੰਚਾਇਤਾਂ ਅਤੇ ਸਥਾਨਕ ਕਲੱਬਾਂ ਨੂੰ ਵੀ ਕਰਨੇ ਚਾਹੀਦੇ ਨੇ ਤਾਂ ਕਿ ਨੌਜਵਾਨ ਸਹੀ ਲੀਹਾਂ ਤੇ ਪੈ ਸਕਣ। ਦਿੱਲੀ ਵਿਧਾਨ ਸਭਾ ਚੋਣਾਂ ਦੇ ਰੰਗ ਢੰਗ, ਖਾਸ ਕਰਕੇ ਮੁਫਤ ਰਿਉੜੀਆਂ ਵੰਡਣ ਬਾਰੇ ਚਰਚਾ punjabi tribune ਅਤੇ ਨਵਾਂ ਜ਼ਮਾਨਾ ਨੇ ਕੀਤੀ ਹੈ। ਨਵਾਂ ਜ਼ਮਾਨਾ ਲਿਖਦਾ ਹੈ ਕਿ ਹੁਣ ਲੋਕਤੰਤਰ ਨਵੇਂ ਦੌਰ ਵਿੱਚ ਦਾਖਲ ਹੋ ਗਿਆ ਹੈ। ਹੁਣ ਸਿਆਸੀ ਧਿਰਾਂ ਆਪਣੇ ਕੀਤੇ ਕੰਮਾਂ ਦੇ ਆਧਾਰ ਤੇ ਵੋਟਾਂ ਨਹੀਂ ਮੰਗਦੀਆਂ, ਨਾ ਹੀ ਇਹਨਾਂ ਦੇ ਚੋਣ ਪ੍ਰਚਾਰ ਵਿੱਚ ਵਿਕਾਸ ਮੁੱਦਾ ਬਣਦਾ ਹੈ। ਹੁਣ ਇਹ ਧਿਰਾਂ ਮੁਫਤ ਸਹੂਲਤਾਂ ਦੇ ਵੱਡੇ ਵੱਡੇ ਵਾਅਦੇ ਕਰਦੀਆਂ ਹਨ। ਮੁਫਤ ਰਿਉੜੀਆਂ ਦੀ ਆਲੋਚਨਾ ਕਰਨ ਵਾਲੀ ਭਾਜਪਾ ਇਸ ਮਾਮਲੇ ਵਿੱਚ ਸਾਰੀਆਂ ਧਿਰਾਂ ਨਾਲੋਂ ਅੱਗੇ ਨਿਕਲ ਗਈ ਹੈ। punjabi tribune ਲਿਖਦਾ ਹੈ ਕਿ ਮੁਫਤ ਰਿਉੜੀਆਂ ਦਾ ਇਹ ਵਰਤਾਰਾ ਸਮੁੱਚੀ ਚੋਣ ਪ੍ਰਕਿਰਿਆ ਨੂੰ ਭ੍ਰਿਸ਼ਟ ਕਰ ਰਿਹਾ ਹੈ, ਪਰ ਚੋਣ ਕਮਿਸ਼ਨ ਇਸ ਪਾਸੇ ਦੇਖ ਹੀ ਨਹੀਂ ਰਿਹਾ। ਕੋਲਕਾਤਾ ਬਲਾਤਕਾਰ ਅਤੇ ਕਤਲ ਕੇਸ ਬਾਰੇ ਆਏ ਅਦਾਲਤ ਦੇ ਫੈਸਲੇ ਬਾਰੇ ਕਿਸੇ ਵੀ ਅਖਬਾਰ ਨੇ ਢੰਗ ਦੀ ਟਿੱਪਣੀ ਨਹੀਂ ਕੀਤੀ। ਇਸ ਮੁੱਦੇ ਬਾਰੇ ਟਿੱਪਣੀਆਂ punjabi tribune ਅਤੇ ajit ਵੱਲੋਂ ਆਈਆਂ ਹਨ। ਇਹਨਾਂ ਸੰਪਾਦਕੀਆਂ ਦੀ ਸੁਰ ਇਹੀ ਹੈ ਕਿ ਅਦਾਲਤ ਨੇ ਦੋਸ਼ੀ ਨੂੰ ਫਾਂਸੀ ਦੀ ਸਜ਼ਾ ਕਿਉਂ ਨਹੀਂ ਦਿੱਤੀ, ਜਦ ਕਿ ਅਸਲ ਮਸਲਾ ਇਹ ਹੈ ਕਿ ਔਰਤਾਂ ਦੀ ਸੁਰੱਖਿਆ ਬਾਰੇ ਨਾ ਕੇਂਦਰ ਸਰਕਾਰ ਅਤੇ ਨਾ ਹੀ ਰਾਜ ਸਰਕਾਰਾਂ ਗੰਭੀਰ ਨੇ। ਜਦੋਂ ਤੱਕ ਅਜਿਹੀਆਂ ਘਟਨਾਵਾਂ ਦੀਆਂ ਜੜ੍ਹਾਂ ਨਹੀਂ ਫਰੋਲੀਆਂ ਜਾਂਦੀਆਂ, ਇਹਨਾਂ ਘਟਨਾਵਾਂ ਨੂੰ ਠੱਲ੍ਹ ਪਾਉਣਾ ਮੁਸ਼ਕਲ ਹੈ। ਨਵਾਂ ਜ਼ਮਾਨਾ ਨੇ ਦੋ ਹਜ਼ਾਰ ਤੇਰਾਂ ਵਿੱਚ ਬਣੇ ਲੋਕਪਾਲ ਕਾਨੂੰਨ ਬਾਰੇ ਲਿਖਿਆ ਕਿ ਮੋਦੀ ਸਰਕਾਰ ਦੀ ਉਦਾਸੀਨਤਾ ਅਤੇ ਅਫਸਰਸ਼ਾਹੀ ਕਾਰਨ ਲੋਕਪਾਲ ਦਾ ਕੰਮਕਾਜ ਠੱਪ ਹੈ। ਲੋਕਪਾਲ ਦਾ ਮੁੱਖ ਕੰਮ ਪ੍ਰਧਾਨ ਮੰਤਰੀ, ਕੇਂਦਰੀ ਵਜ਼ੀਰਾਂ ਅਤੇ ਅਧਿਕਾਰੀਆਂ ਖਿਲਾਫ ਆਈਆਂ ਭ੍ਰਿਸ਼ਟਾਚਾਰ ਸੰਬੰਧੀ ਸ਼ਿਕਾਇਤਾਂ ਦੀ ਜਾਂਚ ਕਰਵਾਉਣਾ ਅਤੇ ਕੇਸ ਚਲਾਉਣ ਦੀ ਮਨਜ਼ੂਰੀ ਦੇਣਾ ਹੈ। ਪਹਿਲੀ ਗੱਲ ਤਾਂ ਇਹ ਕਿ ਮੋਦੀ ਸਰਕਾਰ ਨੇ ਪੂਰੇ ਪੰਜ ਸਾਲ ਲੋਕਪਾਲ ਦਾ ਮੁਖੀ ਹੀ ਨਹੀਂ ਲਾਇਆ। ਹੁਣ ਤੱਕ ਇਸ ਨੇ ਸਿਰਫ ਚੌਵੀ ਕੇਸਾਂ ਦੀ ਜਾਂਚ ਦੇ ਹੁਕਮ ਦਿੱਤੇ ਹਨ। ਇਹਨਾਂ ਵਿੱਚੋਂ ਸਿਰਫ ਛੇ ਕੇਸ ਅਗਾਂਹ ਚਲਾਉਣ ਦੀ ਮਨਜ਼ੂਰੀ ਦਿੱਤੀ ਹੈ। ਲੋਕਪਾਲ ਕੋਲ ਇੰਦਰਾਜ਼ ਹੈ ਕਿ ਇਸ ਕੋਲ ਤੇਈ ਸੌ ਵੀਹ ਸ਼ਿਕਾਇਤਾਂ ਆਈਆਂ, ਇਹਨਾਂ ਵਿੱਚੋਂ ਤਿੰਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਖਿਲਾਫ ਸਨ, ਪਰ ਲੋਕਪਾਲ ਨੇ ਇਹ ਸ਼ਿਕਾਇਤਾਂ ਇਹ ਕਹਿ ਕੇ ਰੱਦ ਕਰ ਦਿੱਤੀਆਂ ਕਿ ਸ਼ਿਕਾਇਤਾਂ ਦੀ ਡਰਾਫਟਿੰਗ ਸਹੀ ਨਹੀਂ। ਨੱਬੇ ਫੀਸਦੀ ਸ਼ਿਕਾਇਤਾਂ ਇਹੀ ਕਾਰਨ ਦੱਸ ਕੇ ਰੱਦ ਕੀਤੀਆਂ ਗਈਆਂ। ਕੌਮਾਂਤਰੀ ਮਾਮਲਿਆਂ ਵਿੱਚ ਇਸ ਹਫ਼ਤੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੀ ਝੰਡੀ ਰਹੀ। ਉਸਨੇ ਵੀਹ ਜਨਵਰੀ ਨੂੰ ਅਹੁਦੇ ਉੱਤੇ ਬਿਰਾਜਮਾਨ ਹੁੰਦਿਆਂ ਹੀ ਪੂਰੀ ਦੁਨੀਆ ਹਿਲਾ ਕੇ ਰੱਖ ਦਿੱਤੀ। ਇਸ ਬਾਰੇ ਸਾਰੇ ਸੰਪਾਦਕੀਆਂ ਵਿੱਚ ਟਰੰਪ ਦੀ ਕਾਹਲ ਅਤੇ ਆਪ ਹੁਦਰੇਪਣ ਦੀ ਗੱਲ ਦੁਹਰਾਈ ਗਈ ਹੈ, ਪਰ ਰੋਜ਼ਾਨਾ ਸਪੋਕਸਮੈਨ ਦੀ ਸੁਰ ਬਿਲਕੁਲ ਹਟਵੀਂ ਹੈ। ਅਖਬਾਰ ਸਵਾਲ ਰੱਖਦਾ ਹੈ ਕਿ ਟਰੰਪ ਦੇ ਹੁਕਮਾਂ ਬਾਰੇ ਇੰਨਾ ਖੌਫ ਕਿਉਂ ਹੈ? ਅਖਬਾਰ ਪੁੱਛਦਾ ਹੈ ਕਿ ਜ਼ਾਹਿਰ ਕੀਤੀਆਂ ਜਾ ਰਹੀਆਂ ਚਿੰਤਾਵਾਂ ਕੀ ਜਾਇਜ਼ ਹਨ? ਜੇ ਜਾਇਜ਼ ਹਨ ਤਾਂ ਕਿੰਨੀਆਂ? ਟਰੰਪ ਨੇ ਹੁਕਮ ਦਾ ਜਿੰਨਾ ਵਿਰੋਧ ਅਮਰੀਕਾ ਵਿੱਚ ਦੇਖਣ ਨੂੰ ਮਿਲ ਰਿਹਾ ਹੈ, ਉਸ ਤੋਂ ਸਾਫ਼ ਪਤਾ ਲੱਗਦਾ ਹੈ ਕਿ ਅਜਿਹੇ ਹੁਕਮ ਲਾਗੂ ਕਰਨੇ ਇੰਨੇ ਸੌਖੇ ਨਹੀਂ। punjabi tribune ਨੇ ਟਰੰਪ ਦੇ ਅਮਰੀਕਾ ਦੇ ਸੁਨਹਿਰੇ ਕਾਲ ਸ਼ੁਰੂ ਹੋਣ ਦੇ ਦਾਅਵੇ ਨੂੰ ਨਰਿੰਦਰ ਮੋਦੀ ਦੇ ਅੰਮ੍ਰਿਤ ਕਾਲ ਨਾਲ ਜੋੜ ਕੇ ਦੇਖਣ ਦੀ ਗੱਲ ਕੀਤੀ ਹੈ, ਪਰ ਇਸ ਬਾਰੇ ਕੋਈ ਪੁਖਤਾ ਵਿਆਖਿਆ ਨਹੀਂ ਕੀਤੀ। Punjabi jagran ਲਿਖਦਾ ਹੈ ਕਿ ਟਰੰਪ ਪ੍ਰਸ਼ਾਸਨ ਦੂਸਰੇ ਦੇਸ਼ਾਂ ਲਈ ਖਤਰੇ ਦੀ ਘੰਟੀ ਨਹੀਂ ਬਣਨਾ ਚਾਹੀਦਾ। ਟਰੰਪ ਨੇ ਅਮਰੀਕਾ ਨੂੰ ਖੁਸ਼ਹਾਲ ਦੇਖਣ ਦੇ ਦਾਅਵੇ ਤਾਂ ਟਰੰਪ ਅਮਰੀਕਾ ਨੂੰ ਖੁਸ਼ਹਾਲ ਦੇਖਣ ਦੇ ਦਾਅਵੇ ਤਾਂ ਕਰਦਾ ਹੈ, ਤਾਂ ਉਸ ਨੂੰ ਹੋਰ ਦੇਸ਼ਾਂ ਪ੍ਰਤੀ ਵੀ ਸੁਹਿਰਦ ਰਵੱਈਆ ਅਪਣਾਉਣਾ ਚਾਹੀਦਾ ਹੈ। jagbani ਨੇ ਇਜ਼ਰਾਈਲ ਤੇ ਹਮਾਸ ਵਿਚਕਾਰ ਹੋਈ ਜੰਗਬੰਦੀ ਨੂੰ ਟਰੰਪ ਦੀ ਪ੍ਰਾਪਤੀ ਦੱਸਦਿਆਂ ਲਿਖਿਆ ਕਿ ਸੰਸਾਰ ਨੂੰ ਸ਼ਾਂਤੀ ਲਈ ਹੁਣ ਟਰੰਪ ਦੀਆਂ ਆਪ ਹੁਦਰੀਆਂ ਸਹਾਰਨੀਆਂ ਪੈਣਗੀਆਂ। ajit ਅਖਬਾਰ ਨੇ ਟਰੰਪ ਦੇ ਕੌਮਾਂਤਰੀ ਪ੍ਰਭਾਵਾਂ ਬਾਰੇ ਲਿਖਿਆ ਕਿ ਕੌਮਾਂਤਰੀ ਦ੍ਰਿਸ਼ ਤੇਜ਼ੀ ਨਾਲ ਬਦਲ ਰਿਹਾ ਹੈ। ਇੱਕ ਹੋਰ ਸੰਪਾਦਕੀ ਵਿੱਚ ajit ਨੇ ਭਾਰਤ ਚੀਨ ਸਬੰਧਾਂ ਦੀ ਚਰਚਾ ਕਰਦਿਆਂ ਲਿਖਿਆ ਕਿ ਟਰੰਪ ਜਿਸ ਤਰ੍ਹਾਂ ਦੇ ਫੈਸਲੇ ਕਰ ਰਿਹਾ ਹੈ, ਉਸ ਦੇ ਮੱਦੇਨਜ਼ਰ ਭਾਰਤ ਅਤੇ ਚੀਨ ਨੂੰ ਆਪਸੀ ਸਹਿਯੋਗ ਵਧਾਉਣਾ ਚਾਹੀਦਾ ਹੈ। ਰੋਜ਼ਾਨਾ ਸਪੋਕਸਮੈਨ ਨੇ ਗਾਜ਼ਾ ਵਿੱਚ ਹੋਈ ਜੰਗਬੰਦੀ ਬਾਰੇ ਲਿਖਿਆ ਹੈ ਕਿ ਪੰਦਰਾਂ ਮਹੀਨਿਆਂ ਤੋਂ ਅੰਤਾਂ ਦੀ ਮਾਰ ਝੱਲ ਰਹੇ ਫਲਸਤੀਨੀਆਂ ਨੂੰ ਰਾਹਤ ਮਿਲੀ ਹੈ। ਉਂਝ ਦੋਹੀਂ ਪਾਸੇ ਤੱਤੇ ਅਨਸਰਾਂ ਦੀ ਘਾਟ ਨਹੀਂ ਜੋ ਕਿਸੇ ਵਕਤ ਵੀ ਵਿਘਨ ਪਾ ਸਕਦੇ ਨੇ। ਇਸ ਵਾਰ ਫਿਲਹਾਲ ਇੰਨਾ ਹੀ। ਅਗਲੇ ਹਫ਼ਤੇ ਫਿਰ ਮਿਲਾਂਗੇ ਨਵੀਆਂ ਸੰਪਾਦਕੀ ਟਿੱਪਣੀਆਂ ਨਾਲ। ਧੰਨਵਾਦ।